ਮੇਨ ਮੁੱਦਾ ਹੈ ਨਸ਼ੇ ਦਾ। ਨਸ਼ਾ ਬਹੁਤ ਜ਼ਿਆਦਾ ਹੋ ਗਿਆ। ਨਸ਼ਾ ਕੰਟਰੋਲ ਕਰਨ। ਨੌਜਵਾਨ ਦੀ ਪੀੜ੍ਹੀ ਨਸ਼ੇ ਤੇ ਮਰ ਰਹੀ ਹੈ, ਉਹਨਾਂ ਨੂੰ ਚਾਹੀਦਾ ਨਸ਼ਾ ਕੰਟਰੋਲ ਕਰੇ।
ਹਾਂ
ਜਿਹੜੀ ਸਰਕਾਰ ਨਸ਼ਾ ਕੰਟਰੋਲ ਕਰੂਗੀ, ਅਸੀਂ ਉਹਨਾਂ ਨੂੰ ਪਾਵਾਂਗੇ।
ਆਉਂਦੇ ਤੇ ਆਉਂਦੇ ਆ, ਪਰ ਸਿੱਖ ਦਾ ਹਰ ਕੋਈ ਵੈਰੀ ਆ, ਕੋਈ ਵੀ ਆ ਜੇ ਸਾਰੇ ਵੈਰੀ।
ਹੂੰ
ਜਿਹੜਾ ਖਾਂਦਾ ਨਹੀਂ ਵਿਚਾਰੇ ਉੱਤੇ ਪਰਚਾ ਨਜਾਇਜ਼ ਤੁਰੇ ਜਾਂਦੇ, ਪਰਚਾ ਪੈ ਜਾਂਦਾ। ਜਿਹੜਾ ਵੇਚਣ ਡਿਆ ਉਹਨੂੰ ਨਾ ਮਿਲ ਜਾਂਦਾ। ਜਿਹੜਾ ਕੋਈ ਉੱਠਦਾ ਉਹਨੂੰ ਉਹਨੂੰ ਜੇਲ੍ਹ ਸੁੱਟ ਦਿੰਦਾ ਜਾਂ ਗੋਲੀ ਮਰਵਾ ਕੇ ਮਰਵਾ ਦਿੰਦਾ। ਹੋਰ ਕੀ ਕਰਦੇ ਆ? ਇਹ ਸਰਕਾਰ ਨੇ ਇਹੋ ਕੁਝ ਕੀਤਾ।
ਕੁਛ ਵੀ ਨਹੀਂ, ਇਹ ਨਸ਼ਾ ਜਿੱਥੇ ਜਾਓ ਅਮਲੀ ਆਮ ਤੁਰੇ ਫਿਰਦੇ, ਕੋਈ ਚੀਜ਼ ਕਿਤੇ ਉਸ ਵੇਲੇ ਬਸ ਖਲੋ ਸਹੀ, ਕਿਤੇ ਵੀ ਚੀਜ਼ ਖੋਹ ਕੇ ਲੈ ਜਾਂਦੇ ਹਨਾ। ਬੱਚੇ ਛੋਟੇ ਛੋਟੇ ਉਹਨਾਂ ਨੂੰ ਕਿਡਨੈਪ ਕਰ ਰਹੇ ਆ, ਬੱਚਿਆਂ ਨੂੰ ਨਹੀਂ ਆਪਾਂ ਬਾਹਰ ਕੱਢ ਸਕਦੇ ਹਨਾ। ਇਹੋ ਚੀਜ਼ਾਂ ਨੂੰ ਕੋਈ ਰੋਕੇਗਾ ਤਾਂ ਰੋਕੇਗਾ, ਨਹੀਂ ਤੇ।
ਨਸ਼ਾ ਸਗੋਂ ਖੁੱਲ੍ਹ ਬਾਹਰ ਕਰਤੀ ਇਹਨਾਂ ਨੇ ਤੇ ਘਰਾਂ ਦੇ ਘਰ ਉੱਜੜ ਗਏ ਨਸ਼ੇ ਨਾਲ ਤੇ ਉਜਾੜ ਦਿੱਤੇ। ਉਹ ਤੇ ਰੋਕਦੇ ਨੀ। ਸਰਕਾਰ ਹੋਰ ਸਾਰਾ ਕੰਮ ਕਰ ਸਕਦੀ ਹੈ ਤੇ ਨਸ਼ਾ ਕਿਉਂ ਨਹੀਂ ਬੰਦ ਕਰ ਸਕਦੀ? ਵੋਟਾਂ ਵੱਲ ਜਦੋਂ ਲੈ ਲੈਂਦੇ, ਉਹ ਦੱਸਦੇ ਅਸੀਂ ਐਂ ਕਰ ਦੇਣਾ, ਅਸੀਂ ਜਿਉਂ ਕਰ ਦੇਣਾ, ਤੇ ਮੁੜ ਕੇ ਫਿਰ ਉਹੀ ਹਾਲ ਕਰ ਦਿੰਦੇ।
ਮੁਫਤ ਕੰਮ ਹੋਣ ਡਿਆ ਸਭ ਕੁਛ। ਭਾਵੇਂ ਕਹਿੰਦੇ ਮਨ- ਬੰਦਾ ਮਰ ਜਾਵੇ, ਭਾਵੇਂ ਜੋ ਮਰਜ਼ੀ, ਭਾਵੇਂ ਜਿਹਦੇ ਮਰਜ਼ੀ ਚਲ ਜਾਣਾ ਮੰਤਰੀ ਦੇ, ਕੁਛ ਨਹੀਂ ਸੁਣਦਾ ਕੋਈ।
ਕੀ ਕਹਿੰਦੀ ਹੈ ਜਨਤਾ ਪ੍ਰੋਗਰਾਮ ਲੈ ਕੇ ਅੱਜ ਤੁਹਾਡੇ 'ਚ ਹਾਜ਼ਰ ਹਾਂ ਔਰ ਜਿਸ ਬੱਸ ਦੇ ਵਿੱਚ ਅਸੀਂ ਬੈਠੇ ਹਾਂ, ਇਹ ਬੱਸ ਤਰਨ ਤਾਰਨ ਤੋਂ ਪੱਟੀ ਵੱਲ ਨੂੰ ਜਾ ਰਹੀ ਹੈ, ਯਾਨੀ ਕਿ ਹਲਕਾ ਖਡੂਰ ਸਾਹਿਬ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ। ਜੇਕਰ ਗੱਲ ਕੀਤੀ ਜਾਵੇ ਇਸ ਹਲਕੇ ਦੀ ਤਾਂ ਇਹ ਹਲਕਾ ਇੱਕ ਬਾਰਡਰ ਹਲਕਾ ਹੈ ਔਰ ਇਸ ਬਾਰਡਰ ਹਲਕਾ ਹੋਣ ਦੇ ਨਾਤੇ ਕਈ ਮੁੱਦੇ ਜਿਹੜੇ ਨੇ ਉਹ ਇਸ ਹਲਕੇ ਦੇ ਵਿੱਚ ਬਹੁਤ ਅਹਿਮ ਹੋ ਜਾਂਦੇ ਨੇ। ਕਿਹੜੇ ਮੁੱਦੇ ਲੋਕ ਇੱਥੇ ਦੇ ਸਮਝਦੇ ਨੇ ਔਰ ਲੋਕ ਇਸ ਵਾਰ ਵੋਟ ਕਿਹਨਾਂ ਮੁੱਦਿਆਂ ਦੇ ਹੱਲ ਦੇ ਉੱਤੇ ਪਾਉਣਗੇ ਔਰ ਜਾਂ ਫਿਰ ਲੋਕ ਵੋਟ ਹਲਕ ਜਿਹੜਾ ਹੈ ਪਾਰਟੀ ਨੂੰ ਪਾਉਣਗੇ, ਮੁੱਦਿਆਂ ਨੂੰ ਪਾਉਣਗੇ ਜਾਂ ਫਿਰ ਕਿਸੇ ਉਮੀਦਵਾਰ ਦੀ ਪਛਾਣ ਕਰਨਗੇ, ਇਸ ਬਾਬਤ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ। ਤਸਵੀਰਾਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ, ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਲੋਕ ਬੈਠੇ ਹੋਏ ਨੇ, ਵੋਟਰ ਬੈਠੇ ਹੋਏ ਨੇ ਔਰ ਬਹੁਤ ਜਾਗਰੂਕ ਜਨ।
ਸਿੰਘ ਜੀ।
ਮੇਜਰ ਸਿੰਘ ਜੀ, ਕਿੱਥੋਂ ਰਹਿਣ ਵਾਲੇ ਤੁਸੀਂ?
ਅਸੀਂ ਪੱਟੀ ਦੇ ਰਹਿਣ।
ਪੱਟੀ ਦੇ ਰਹਿਣ ਵਾਲੇ ਹੋ ਔਰ ਹਲਕਾ ਖਡੂਰ ਸਾਹਿਬ ਹਲਕਾ ਪੈਂਦਾ ਤੁਹਾਨੂੰ ਵੋਟਾਂ ਨੂੰ ਲੈ ਕੇ, ਘਰਿਆਲਾ ਰਹਿੰਦੇ ਹੋ। ਮੁੱਦੇ ਕਿਹੜੇ ਦੇਖਦੇ ਹੋ ਖਾਸ ਕਰਕੇ ਜੇ ਹਲਕਾ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ, ਕਿਉਂਕਿ ਬਹੁਤ ਵੱਡਾ ਇਲਾਕਾ ਔਰ ਖਾਸ ਕਰਕੇ ਬਾਰਡਰ ਦਾ ਇਲਾਕਾ?
ਕੀ ਗੱਲ?
ਮੁੱਦੇ ਮੁੱਦੇ ਕੀ ਸਮਝਦੇ ਹੋ ਖਾਸ ਕਰ ਖਡੂਰ ਸਾਹਿਬ ਹਲਕੇ ਦੇ?
ਅਸੀਂ ਠੀਕ ਹੀ ਸਮਝਦੇ ਹਾਂ, ਠੀਕ ਹੈ।
ਹੂੰ ਠੀਕ ਹੈ ਸਭ ਕੁਝ ਇੱਥੇ, ਕੋਈ ਦਿੱਕਤ, ਕੋਈ ਪਰੇਸ਼ਾਨੀ?
ਹਾਂ, ਠੀਕ ਹੈ। ਪਰੇਸ਼ਾਨੀ ਹਾਂ।
ਕੋਈ ਪਰੇਸ਼ਾਨੀ ਨਹੀਂ ਹੈਗੀ, ਸਭ ਕੁਝ ਐਨ ਸੁਖ ਸੁਖਦ ਚੱਲਦਾ।
ਹਾਂ ਹਾਂ, ਵਧੀਆ ਵਧੀਆ।
ਕੀ ਬਾਤ ਹੈ। ਕਹਿੰਦੇ ਨੇ ਕਿ ਪਰੇਸ਼ਾਨੀ ਕੋਈ ਜਿਹੜੀ ਹੈ ਉਹ ਨਹੀਂ ਹੈਗੀ, ਸਭ ਕੁਝ ਸਹੀ ਚੱਲ ਰਿਹਾ। ਸੋ ਅੱਗੇ ਵੀ ਜਿਹੜੀਆਂ ਸਵਾਰੀਆਂ ਬੈਠੀਆਂ ਨੇ, ਅਸੀਂ ਇਹਨਾਂ ਸਵਾਰੀਆਂ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮੁੱਦੇ ਕੀ ਨੇ, ਕਿਹੜੇ ਮੁੱਦਿਆਂ ਨੂੰ ਲੈ ਕੇ ਖਾਸ ਕਰ ਜਿਹੜੇ ਲੋਕ ਨੇ ਉਹ ਇਸ ਵਾਰ ਵੋਟਾਂ ਪਾਉਣਗੇ। ਤੇ ਇੱਧਰ ਇੱਕ ਨੌਜਵਾਨ ਬੈਠੇ ਨੇ, ਨੌਜਵਾਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਬਾਈ, ਕੀ ਨਾਂ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਹਰਸਿਮਰਨਜੀਤ ਸਿੰਘ, ਅੰਮ੍ਰਿ ਅੰਮ੍ਰਿਤਸਰ ਤੋਂ ਹੀ ਆ, ਪਿੰਡ ਵੇਰਕਾ ਏ।
ਹਰਸਿਮਰਨ? ਅੱਛਾ, ਵੇਰਕਾ ਪਿੰਡ ਦੇ, ਯਾਨੀ ਕਿ ਤੁਹਾਡਾ ਤਾਂ ਹਲਕਾ ਅੰਮ੍ਰਿਤਸਰ ਪੈ ਗਿਆ ਹੈ ਨਾ।
ਹਾਂਜੀ।
ਤੇ ਕਿੱਦਾਂ ਦੇਖਦੇ ਹੋ ਅੰਮ੍ਰਿਤਸਰ ਹਲਕੇ ਦੇ ਵਿੱਚ ਕੀ ਪਰੇਸ਼ਾਨੀਆਂ ਨੂੰ ਕਿੱਦਾਂ ਦੇਖਦੇ ਹੋ, ਮੁੱਦੇ ਕੀ ਦੇਖਦੇ ਹੋ? ਵੋਟਾਂ ਪਾਉਣੀਆਂ ਨੇ, ਮੁੱਦੇ ਦੀਆਂ ਵੋਟਾਂ ਪੈਣਗੀਆਂ ਕਿ ਕਿਹਨੂੰ ਪੈਣਗੀਆਂ?
ਮੇਨ ਮੁੱਦਾ ਹੈ ਨਸ਼ੇ ਦਾ। ਨਸ਼ਾ ਬਹੁਤ ਜ਼ਿਆਦਾ ਹੋ ਗਿਆ।
ਨਸ਼ਾ ਕੰਟਰੋਲ ਕਰਨ, ਨੌਜਵਾਨ ਦੀ ਪੀੜ੍ਹੀ ਨਸ਼ੇ ਤੇ ਮਰ ਰਹੀ ਹੈ, ਉਹਨਾਂ ਨੂੰ ਚਾਹੀਦਾ ਨਸ਼ਾ ਕੰਟਰੋਲ ਕਰੇ।
ਹੂੰ ਹਾਂ
ਜਿਹੜੀ ਸਰਕਾਰ ਨਸ਼ਾ ਕੰਟਰੋਲ ਕਰੂਗੀ, ਅਸੀਂ ਉਹਨਾਂ ਨੂੰ ਪਾਵਾਂਗੇ।
ਹੂੰ ਮਤਲਬ ਮੇਨ ਮੁੱਦਾ ਨਸ਼ੇ ਦਾ ਹੀ ਹੈ ਕਿ ਨੌਜਵਾਨੀ ਨਸ਼ੇ 'ਚ ਬਹੁਤ ਰੁਲਦੀ ਪਈ ਹੈ।
ਹਾਂਜੀ, ਮੇਨ ਮੁੱਦਾ ਨਸ਼ੇ ਦਾ ਹੈ।
ਹੂੰ ਹੋਰ ਕੁਝ ਕੀ ਕੀ ਲੱਗਦਾ ਫਿਰ ਐਤਕੀ ਕੋਈ ਜੇਕਰ ਮੁੱਦਿਆਂ ਦੀ ਗੱਲ ਕਰੀਏ ਤਾਂ ਕੀ ਵੋਟਾਂ ਮੁੱਦਿਆਂ ਨੂੰ ਪੈਣਗੀਆਂ, ਪਾਰਟੀਆਂ ਨੂੰ ਪੈਣਗੀਆਂ ਜਾਂ ਫਿਰ ਲੋਕ ਕੋਈ ਉਮੀਦਵਾਰ ਪਸੰਦ ਕਰਨਗੇ?
ਹਾਂਜੀ, ਮੇਨ ਤਾਂ ਮ- ਮੁੱਦਾ ਨਸ਼ੇ ਦਾ ਹੈ।
ਹੂੰ
ਉਮੀਦਵਾਰ ਚੰਗਾ ਹੋਊਗਾ, ਅਸੀਂ ਉਹਨੂੰ ਵੋਟ ਪਾਵਾਂਗੇ, ਜਿਹੜਾ ਮੁੱਦੇ ਦਾ ਨਸ਼ਾ ਉਠਾਵੇ ਨਸ਼ੇ ਦਾ।
ਹੂੰ ਹੂੰ ਜਿਹੜਾ ਮੁੱਦਾ ਉਠਾਵੇ ਉਸ ਉਮੀਦਵਾਰ ਨੂੰ ਵੋਟ ਪਏਗੀ। ਠੀਕ ਹੈ, ਕਹਿ ਰਹੇ ਨੇ ਕਿ ਨਸ਼ੇ ਦਾ ਬਹੁਤ ਵੱਡਾ ਮੁੱਦਾ, ਜਿੱਦਾਂ ਅਕਸਰ ਕਿਹਾ ਜਾਂਦਾ, ਕਹਿੰਦੇ ਕਿ ਬਾਰਡਰ ਬੈਲਟ ਹੈ ਔਰ ਬਾਰਡਰ ਬੈਲਟ ਦੇ ਵਿੱਚ ਜਿਹੜਾ ਹੈ ਨਸ਼ੇ ਦਾ ਮੁੱਦਾ ਬਹੁਤ ਵੱਡਾ ਮੁੱਦਾ ਹੁੰਦਾ। ਅੱਗੇ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿੰਦੀ ਹੈ ਜਨਤਾ, ਕਿਉਂਕਿ ਜਨਤਾ ਦੀ ਆਵਾਜ਼ ਅਸੀਂ ਅੱਜ ਤੁਹਾਡੇ 'ਚ ਲੈ ਕੇ ਆਏ ਹਾਂ। ਮੁੱਦੇ ਹੋਰ ਗੱਲਬਾਤ ਕਰਾਂਗੇ ਤੇ ਹੋਰ ਸਰਦਾਰ ਜੀ ਬੈਠੇ। ਸਰਦਾਰ ਜੀ, ਕੀ ਨਾਂ ਜੀ ਆਪਣਾ?
ਗੁਰਮੀਤ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਤੁਸੀਂ?
ਇਹ ਘਰਿਆਲੇ ਤੋਂ, ਪੱਟੀ ਤੋਂ।
ਪੱਟੀ ਦੇ ਰਹਿਣ ਵਾਲੇ ਹੋ। ਕਿੱਦਾਂ ਮੁੱਦੇ ਕੀ ਦੇਖਦੇ ਹੋ? ਕਿਉਂਕਿ ਤੁਹਾਡਾ ਰੋਜ਼ ਵੀ ਲੋਕਾਂ ਨਾਲ ਗੱਲਬਾਤ ਵੀ ਹੁੰਦੀ ਹੋਏਗੀ, ਨੌਜਵਾਨਾਂ ਨਾਲ ਗੱਲਬਾਤ ਹੁੰਦੀ ਹੋਏਗੀ, ਸਾਰਿਆਂ ਨਾਲ ਗੱਲਬਾਤ ਹੁੰਦੀ ਹੋਏਗੀ, ਕੋਈ ਮੁੱਦੇ ਸਮਝਦੇ ਹੋ ਜੀ?
ਮੁੱਦੇ ਨਸ਼ੇ ਖਤਮ ਹੋਣੇ ਚਾਹੀਦੇ ਸਰ।
ਨਸ਼ਾ?
ਹਾਂਜੀ,
ਹੂੰ
ਨਸ਼ਾ ਇਹ ਮੇਨ ਮੁੱਦਾ ਤੇ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ।
ਹੂੰ ਹੂੰ ਕਿਸਾਨਾਂ ਦੇ ਮਸਲੇ ਤੁਸੀਂ ਗੱਲ ਕੀਤੀ ਹੈ, ਕਿਸਾਨਾਂ ਦੇ ਕਿਹੜੇ ਮਸਲੇ ਨੇ ਖਾਸ ਕਰ ਜਿਨ੍ਹਾਂ ਦਾ ਹੱਲ ਲੱਭਦੇ ਪਏ ਹੋ?
ਆ ਜੋ ਐਮ ਆਰ ਪੀ ਇਹਨਾਂ ਨੂੰ ਮਿਲਣੀ ਚਾਹੀਦੀ ਆ ਕਿਸਾਨਾਂ ਨੂੰ।
ਐਮਐਸਪੀ?
ਹਾਂਜੀ, ਐਮ
ਹੂੰ ਐਮਐਸਪੀ ਦਾ ਮੁੱਦਾ ਜਿਹੜਾ ਉਹ ਮੇਨ ਹੈ, ਮੇਜਰ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਕਹਿ ਰਹੇ ਨੇ ਕਿ ਐਮਐਸਪੀ ਦਾ ਮੁੱਦਾ ਜਿਹੜਾ ਉਹ ਬਹੁਤ ਵੱਡਾ ਔਰ ਮੇਜਰ ਮੁੱਦਾ ਹੈ। ਬਾਬਾ ਜੀ ਇੱਥੇ ਬੈਠੇ ਨੇ, ਜ਼ਰੂਰ ਗੱਲਬਾਤ ਕਰਨਾ। ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਨਾਮ ਬਲਕਾਰ ਸਿੰਘ ਆ।
ਕਿੱਥੋਂ ਰਹਿਣ ਵਾਲੇ ਹੋ ਬਲਕਾਰ ਸਿੰਘ ਜੀ?
ਇੱਥੇ ਹੀ ਐ ਸਾਡਾ ਬਾਜਪੁਰ ਪਿੰਡ।
ਠੀਕ ਹੈ, ਹਲਕਾ ਖਡੂਰ ਸਾਹਿਬ ਵੀ ਪੈਂਦਾ ਤੁਹਾਨੂੰ ਵੀ।
ਹਾਂ ਹਾਂ, ਖਡੂਰ।
ਤੇ ਮੁੱਦਿਆਂ ਦੀ ਗੱਲ ਕਰੀਏ, ਮੁੱਦੇ ਕੀ ਸਮਝਦੇ ਹੋ ਖਾਸ ਕਰਕੇ? ਕਿਉਂਕਿ ਦੇਖੋ ਤੁਹਾਡਾ ਤਜਰਬਾ ਵੀ ਬਹੁਤ ਹੈਗਾ, ਵੋਟਾਂ ਤੁਸੀਂ ਲੰਬੇ ਸਮੇਂ ਤੋਂ ਪਾਉਂਦੇ ਹੋਵੋਗੇ।
ਪਾਉਂਦੇ ਤੇ ਆਉਂਦੇ ਆ, ਪਰ ਸਿੱਖ ਦਾ ਹਰ ਕੋਈ ਵੈਰੀ ਆ, ਕੋਈ ਵੀ ਆ ਰਹੀ ਸਾਰੇ ਵੈਰੀ ਆ।
ਹੂੰ ਹੂੰ ਸਾਰੇ ਵੈਰੀ ਹੈ।
ਸਾਰੇ ਕਿਸੇ ਨੂੰ ਕਿਸੇ ਨੂੰ ਪਾ ਦਿਓ, ਸਾਰੇ ਵੈਰੀ।
ਫੇਰ ਕੀ ਲੱਗਦਾ ਹਮਾਇਤ? ਹੂੰ ਹਮਾਇਤੀ ਕੌਣ ਹੈ ਫੇਰ?
ਹਾਂ, ਮੈਤੀ ਕੋਈ ਨਹੀਂ, ਮੈਤੀ ਕੋਈ ਨਹੀਂ ਗਾ, ਆ ਵੈਰੀ।
ਹੂੰ ਹੂੰ ਤੁਹਾਡੀ ਨਜ਼ਰ 'ਚ ਸਭ ਤੋਂ ਅਹਿਮ ਮੁੱਦੇ ਕੀ ਨੇ ਖਾਸ ਕਰਕੇ ਜੇ ਖਡੂਰ ਸਾਹਿਬ?
ਮੁੱਦਾ ਨ- ਨਸ਼ੇ ਦਾ ਜ਼ਿਆਦਾ ਦੱਸਦੇ ਆ ਵੀ ਨਸ਼ਾ ਜਿਹੜਾ ਉਹ ਨਹੀਂ ਖਤਮ ਹੋਇਆ, ਜ਼ਿਆਦਾ ਹੋ ਗਿਆ।
ਹੂੰ ਹੂੰ ਨਸ਼ਾ ਵੱਧ ਗਿਆ, ਹੂੰ ਹਾਂਜੀ, ਕੀ ਕੀ ਕਹਿ ਰਹੇ ਹੋ?
ਹਾਂ, ਵੱਧ ਗਿਆ। ਹਾਂ, ਵੋਟ ਤੇ।
ਹਾਂਜੀ, ਤੁਸੀਂ ਵੀ ਦੱਸੋ ਕੀ ਕਹਿ ਰਹੇ ਹੋ? ਨਹੀਂ ਨਹੀਂ, ਕੀ ਕਹਿ ਰਹੇ ਸੀ?
ਨਹੀਂ ਨਹੀਂ, ਅਸੀਂ ਆਪ ਵਿੱਚ ਗੱਲ ਕਰਨੀ ਵੀ ਨਸ਼ਾ ਦੇ ਸਰਕਾਰ ਆਪਦੇ ਵੇਚਦੀ ਆ।
ਨਹੀਂ ਦੱਸੋ, ਨਹੀਂ ਦੱਸੋ, ਕੋਈ ਗੱਲ ਨਹੀਂ, ਬੋਲ। ਹੂੰ
ਨਸ਼ਾ ਬੰਦ ਹੋ ਜੇ ਸਾਰਾ Punjab ਸੁਥਰਾ ਜੇ।
ਇਹ ਬਾਪੂ ਜੀ ਕਹਿੰਦੇ ਸੀ ਵੀ ਨਸ਼ਾ ਬੰਦ ਹੋਣ ਨੂੰ ਕਹਿੰਦੇ ਸੀ, ਮੈਂ ਕਿਹਾ
ਹੂੰ
ਨਸ਼ਾ ਬੰਦ ਚਾਹੀਦਾ।
ਸਰਕਾਰ ਦਾ ਨਸ਼ਾ ਵਿਕਣ ਡਿਆ।
ਨਸ਼ਾ ਇਹਨਾਂ ਆਖਿਆ ਵਾਅਦੇ ਕੀਤੇ, ਨਸ਼ਾ ਬੰਦ ਹੀ ਨਹੀਂ ਹੋਇਆ।
ਹੂੰ
ਲੋਕਾਂ ਦੇ ਪੁੱਤ ਮਰਦੇ ਜਾਂਦੇ ਆ, ਗੱਭਰੂ ਨੌਜਵਾਨ।
ਹੂੰ ਹੂੰ
ਬੰਦ ਕਰਨਾ ਨਾ ਅੱਠਾਂ ਬਾਰਾਂ ਜੇ ਕਰ ਸਕਦੇ, ਜੇ ਕਰਨਾ ਹੋਵੇ ਤੇ।
ਹੂੰ ਹੂੰ ਸੋ ਮਤਲਬ ਕਹਿ ਰਹੇ ਹੋ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਖਡੂਰ ਸਾਹਿਬ ਵਿੱਚ ਹੈਗਾ, ਜਿਹਨੇ ਸਾਰਿਆਂ ਨੂੰ ਤੰਗ ਕੀਤਾ ਹੋਇਆ।
ਹਾਂ, ਨਸ਼ਾ ਬਹੁਤ ਜ਼ਿਆਦਾ।
ਠੀਕ ਹੈ ਜੀ।
ਨਸ਼ਾ ਨਸ਼ਾ ਬਾਰਾਂ ਬਾਰਾਂ ਚੌਦਾਂ ਚੌਦਾਂ ਸਾਲਾਂ ਦੇ ਮੁੰਡੇ ਪੀਤੀ ਜਾਂਦੇ।
ਹੂੰ
ਮਿਲਦਾ ਤੇ ਪੀਣ ਦਾ, ਮਿਲੇ ਨਾ ਤੇ ਆਪੇ ਨਾ ਪੀਵੇ।
ਹੂੰ ਸੋ ਕਹਿ ਰਹੇ ਫਿਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਕੀ ਦੇਖੀਏ ਬਾਬਾ ਜੀ ਕਿ ਨਸ਼ਾ ਚਲੋ ਮਿਲਦਾ ਪਿਆ, ਇਹਦਾ ਹੱਲ ਕਿੱਦਾਂ ਨਿਕਲੇਗਾ?
ਹਾਂ,
ਹੱਲ ਲੱਭਣ ਦੀ ਵੀ ਕੋਈ ਹੱਲ ਵੀ ਜਨਤਾ ਹੀ ਦੱਸੇਗੀ।
ਹੱਲ ਸਰਕਾਰ ਕੱਢ ਸਕਦੀ ਹੈ,
ਨਹੀਂ, ਹੱਲ
ਹੂੰ
ਸਰਕਾਰ ਨੇ ਕੱਢਣਾ।
ਸਰਕਾਰ ਕੱਢਦੀ ਆ, ਸਰਕਾਰ ਵੇਚਣ ਵਾਲੇ ਫੜਦੀ ਨਹੀਂ, ਖਾਣ ਵਾਲੇ ਫੜਦੀ ਆ।
ਹਾਂ।
ਹੂੰ ਹੂੰ
ਖਾਣ ਵਾਲੇ ਦੇ ਪਰਚੇ ਪੈ ਜਾਂਦੇ ਆ, ਜਿਹੜਾ ਖਾਂਦਾ ਨਹੀਂ ਵਿਚਾਰਾ ਉੱਤੇ ਪਰਚਾ ਨਜਾਇਜ਼ ਤੁਰੇ ਜਾਂਦੇ ਤੇ ਪਰਚਾ ਪੈ ਜਾਂਦਾ, ਜਿਹੜਾ ਵੇਚਣ ਡਿਆ ਉਹਨੂੰ ਨਾ ਮਿਲ ਜਾਂਦਾ।
ਹੂੰ ਹੂੰ ਫਿਰ ਮਤਲਬ ਕੀ ਕਹਿ ਰਹੇ ਹੋ, ਵੇਚਣ ਵਾਲਾ ਬਚ ਜਾਂਦਾ ਔਰ ਖਾਣ ਵਾਲਾ ਫੜਿਆ ਜਾਂਦਾ ਹੈ ਨਾ?
ਇਹੋ ਚੀਜ਼ਾਂ ਹੁੰਦੀਆਂ। ਹਾਂ, ਖਾਣ ਨਾਲ ਫੜਿਆ ਜਾਂਦਾ।
ਤੇ ਫਿਰ ਕੀ ਲੱਗਦਾ ਹੈ ਐਤਕੀ ਜਿਹੜੀਆਂ ਵੋਟਾਂ ਹੋਣਗੀਆਂ ਨੇ, ਇਸ ਦੇ ਵਿੱਚ ਲੋਕ ਵੋਟ ਮੁੱਦਿਆਂ ਨੂੰ ਪਾਉਣਗੇ, ਚਿਹਰੇ ਨੂੰ ਦੇਖ ਕੇ ਪਾਉਣਗੇ ਜਾਂ ਫਿਰ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਵੋਟ ਪਾਉਣਗੇ?
ਨਹੀਂ, ਪਾਰਟੀ ਦੇ ਕੰਮ ਨੂੰ।
ਪਾਰਟੀ ਦੇ ਕੰਮ ਨੂੰ ਦੇਖ ਕੇ, ਠੀਕ ਹੈ, ਯਾਨੀ ਕਿ ਕੰਮਾਂ ਦੀ ਵੋਟ ਹੋਏਗੀ ਐਤਕੀ।
ਹਾਂਜੀ ਹਾਂ, ਕੰਮ ਦੀ।
ਠੀਕ ਹੈ।
ਲੋਕਾਂ ਆਖਿਆ ਬਲਦਾ ਆ ਜਾਊਗਾ ਤੇ ਬਲਦਾ ਹੋਇਆ ਤੇ ਪਰ ਬਲਦਾ ਨੇ ਕੰਮ ਨਹੀਂ ਕੀਤਾ ਕੋਈ।
ਹੂੰ
ਬਦਲਣ ਵਾਸਤੇ ਕੀਤਾ ਵੀ ਬਦਲਿਆ ਜਾਵੇ ਕੰਮ ਤੇ ਨਸ਼ਾ ਹਟ ਜੇ, ਤੇ ਉਹ ਕੰਮ ਨਹੀਂ ਬਣਿਆ।
ਹੂੰ ਹੂੰ
ਨਹੀਂ, ਬਲਦੌ ਇਹਨੇ ਲਿਆਂਦਾ ਹੈ, ਪੰਜਾਬੀਆਂ ਦੇ ਮਗਰ ਪੈ ਗਿਆ। ਬਲਦੌ ਥੋੜਾ ਹੈ, ਪੰਜਾਬੀਆਂ ਦੇ ਮਗਰ ਪੈ ਗਿਆ। ਜਿਹੜਾ ਜਵਾਨ ਉੱਠਦਾ ਉਸੇ ਨੂੰ ਫੜ ਕੇ ਜੇਲ੍ਹ 'ਚ, ਜਿਹੜਾ ਕੋਈ ਉੱਠਦਾ ਉਹਨੂੰ ਉਹਨੂੰ ਜੇਲ੍ਹ ਸੁੱਟ ਦਿੰਦਾ ਜਾਂ ਗੋਲੀ ਮਰਵਾ ਕੇ ਮਰਵਾ ਦਿੰਦਾ।
ਹੂੰ
ਹੋਰ ਕੀ ਕਰਦੇ ਆ? ਇਹ ਸਰਕਾਰ ਨੇ ਇਹੋ ਕੁਝ ਕੀਤਾ ਹੈ।
ਹੂੰ ਠੀਕ ਹੈ। ਸੋ ਇੱਧਰ ਮਹਿਲਾ ਵੀ ਬੈਠੇ ਨੇ। ਮੈਡਮ, ਕੀ ਨਾਂ ਜੀ ਤੁਹਾਡਾ?
ਗੁਰਸ਼ਿੰਦਰ ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਅਸੀਂ ਲੋਕਾਂ ਦੇ।
ਲੋਕਲ ਹੀ ਹੋ ਇੱਥੇ ਤਰਨ ਤਾਰਨ ਦੇ ਹੋ?
ਹਾਂਜੀ, ਤਰ੍ਹਾਂ।
ਤੇ ਕੀ ਲੱਗਦਾ ਹੈ ਕਿ ਤੁਸੀਂ ਤਰਨ ਤਾਰਨ ਦੇ ਹੈਗੇ ਹੋ, ਪੱਟੀ ਦੇ ਵੀ ਲੋਕ ਮੌਜੂਦ ਨੇ, ਖਡੂਰ ਸਾਹਿਬ ਹਲਕੇ ਦਾ ਵੱਡਾ ਨਸ਼ਾ ਮੁੱਦਾ ਤਾਂ ਇੱਕ ਨਸ਼ਾ ਦੱਸ ਰਹੇ ਨੇ, ਕਹਿੰਦੇ ਨਸ਼ਾ ਬਹੁਤ ਵੱਧ ਗਿਆ। ਮਹਿਲਾਵਾਂ ਲਈ ਖਾਸ ਕਰਕੇ ਕੀ ਮੁੱਦੇ ਨੇ, ਕਿਉਂਕਿ ਮਹਿਲਾ ਹੋ ਤੁਸੀਂ ਔਰ ਤੁਸੀਂ ਕੀ ਐਕਸਪੈਕਟ ਕਰਦੇ ਹੋ ਬੀਇੰਗ ਅ ਵੋਟਰ?
ਐਕਸਪੈਕਟ ਕੁਛ ਵੀ ਨਹੀਂ, ਇਹ ਨਸ਼ਾ ਜਿੱਥੇ ਜਾਓ ਅਮਲੀ ਆਮ ਤੁਰੇ ਫਿਰਦੇ, ਕੋਈ ਚੀਜ਼ ਕਿਤੇ ਉਸ ਵੇਲੇ ਬਸ ਖਲੋ ਸਹੀ ਕਿਤੇ ਵੀ ਚੀਜ਼ ਖੋਹ ਕੇ ਲੈ ਜਾਂਦੇ ਆ, ਹਨਾ।
ਹੂੰ
ਬੱਚੇ ਛੋਟੇ ਛੋਟੇ ਉਹਨਾਂ ਨੂੰ ਕਿਡਨੈਪ ਕਰ ਰਹੇ ਆ, ਬੱਚਿਆਂ ਨੂੰ ਨਹੀਂ ਆਪਾਂ ਬਾਹਰ ਕੱਢ ਸਕਦੇ, ਹਨਾ।
ਹੂੰ ਹੂੰ
ਇਹੋ ਚੀਜ਼ਾਂ ਨੂੰ ਕੋਈ ਰੋਕੇਗਾ ਤਾਂ ਰੁਕੇਗਾ, ਨਹੀਂ ਤੇ ਇੱਦਾਂ ਹੀ ਚੱਲੇ।
ਮਤਲਬ ਕਾਨੂੰਨ ਕਾਨੂੰਨ ਦੀ ਵਿਵਸਥਾ ਦੀ ਗੱਲ ਕਰ ਰਹੇ ਹੋ ਤੁਸੀਂ?
ਸਭ ਕੁਛ ਵਿੱਚ ਹੀ ਆ ਨਸ਼ੇ, ਸਾਰਾ ਕੁਛ ਕਾਨੂੰਨ ਨਾਲ ਹੀ ਹੈ, ਸਭ ਸਭ ਚੀਜ਼ ਅਟੈਚ ਹੀ ਹੈ ਇੱਕ ਦੂਸਰੇ ਨਾਲ, ਹਨਾ।
ਹੂੰ ਹੂੰ ਮਤਲਬ ਕਹਿ ਰਹੇ ਹੋ ਕਿ ਬੱਚੇ ਸੇਫ ਨਹੀਂ ਹੈ ਕੋਈ ਮਸ- ਮਹਿਲਾ ਹੂੰ ਹੂੰ
ਨਾ ਬੱਚੇ, ਮਹਿਲਾ ਵੀ ਸੇਫ ਨਹੀਂ ਹੈ, ਬੱਚੇ ਵੀ ਨਹੀਂ ਸੇਫ ਨਹੀਂ ਹੈ, ਕੋਈ ਚੀਜ਼ ਕਹੋ ਸੇਫ ਨਹੀਂ ਹੈ।
ਹੂੰ ਔਰ ਅ- ਅਸਲ ਕਾਰਨ ਨਸ਼ਾ।
ਨਸ਼ਾ, ਕਿਉਂਕਿ ਉਹਨਾਂ ਨੂੰ ਨਸ਼ਾ ਚਾਹੀਦਾ ਵਾ, ਜਿਹਨੂੰ ਖਲੋਤਾ ਹੈ ਉਹਨੂੰ ਬਸ ਪੈਸੇ ਚਾਹੀਦੇ ਉਹਨਾਂ ਨਸ਼ੇੜੀਆਂ ਨੂੰ, ਚੇ ਤੁਈ ਹੋਣ ਡਿਆ ਬਸ ਇਹੀ ਕੁਛ ਬਸ।
ਹੂੰ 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 ਹਾਂਜੀ ਬਾਬੂ ਜੀ, ਕੀ ਕਹਿ ਰਹੇ ਹੋ?
ਮੈਂ ਲੁੱਟੀ ਜਾਂਦੇ ਆ, ਇੱਥੇ ਤੁਰਿਆ ਜਾਵੇ ਕੋਈ ਇਹ ਨਹੀਂ ਜ਼ਿਆਦਾ ਉਹ ਪਹੁੰਚੂਗਾ, ਰਾਹ ਹੀ ਲੁੱਟ ਲੈਣਾ ਉਹਨਾਂ।
ਹੂੰ ਹੂੰ ਹੂੰ
ਹਾਂ, ਇਹੋ ਜਿਹਾ ਕੰਮ ਚੱਲਣ ਡਿਆ ਆ ਕੇ।
ਠੀਕ ਹੈ। ਸੋ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਨਸ਼ੇ ਦਾ ਮੁੱਦਾ ਬਹੁਤ ਵੱਡਾ ਔਰ ਨਸ਼ੇ ਦੇ ਮੁੱਦੇ ਕਰਕੇ ਜਿਹੜਾ ਹੈ ਹੋਰ ਬਹੁਤ ਸਾਰੇ ਮੁੱਦੇ ਜਿਹੜੇ ਨੇ ਪਨਪ ਰਹੇ ਨੇ, ਜਨਮ ਲੈ ਰਹੇ ਨੇ। ਸਾਡੇ ਨਾਲ ਮਾਤਾ ਜੀ, ਮਾਤਾ ਜੀ, ਕੀ ਨਾਂ ਜੀ ਤੁਹਾਡਾ? ਬੋਲੋ ਮਾਤਾ, ਤੁਸੀਂ ਦੇਖਦੇ ਪਏ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਹੀ ਗੱਲ ਕਰ ਲਈਏ ਜੀ।
ਨਹੀਂ ਨਹੀਂ, ਬਸ
ਚਲੋ ਠੀਕ ਹੈ। ਇੱਧਰ ਵੀ ਇੱਕ ਸਰ ਬੈਠੇ ਨੇ। ਸਰ, ਕੀ ਨਾਂ ਜੀ ਤੁਹਾਡਾ?
ਮੇਲਾ ਰਾਮ ਜੀ।
ਮੇਲਾ ਰਾਮ ਜੀ, ਕਿੱਥੋਂ ਰਹਿਣ ਵਾਲੇ ਹੋ ਤੁਸੀਂ?
ਪੱਟੀ ਦੇ।
ਪੱਟੀ ਦੇ ਰਹਿਣ ਵਾਲੇ ਹੋ। ਕਿੱਦਾਂ ਦੇਖਦੇ ਹੋ ਫਿਰ ਪੱਟੀ ਦੇ ਹਾਲਾਤ ਕੀ ਕਹਿੰਦੇ ਨੇ?
ਪੱਟੀ ਲਾ ਠੀਕ ਹੈ, ਲੇਕਿਨ ਨਸ਼ੇ ਨਸ਼ੇ ਜ਼ਿਆਦਾ ਹੈਗੇ।
ਹੂੰ
ਨਸ਼ਾ ਜ਼ਿਆਦਾ ਹੈਗਾ, ਪੱਟੀ ਲਾ ਤੇ ਠੀਕ ਹੈ।
ਉਹਦਾ ਹਾਲਾਤ ਠੀਕ ਹੈ ਪਰ ਨਸ਼ਾ ਹੀ ਜ਼ਿਆਦਾ ਹੈ ਨਾ?
ਨਸ਼ਾ ਨਸ਼ਾ
ਮਤਲਬ ਇਹ ਖਡੂਰ ਸਾਹਿਬ ਦੇ ਵਿੱਚ ਸਿਰਫ ਨਸ਼ੇ ਅ, ਹਲਕੇ ਦੇ ਵਿੱਚ ਸਿਰਫ ਨਸ਼ੇ ਦਾ ਹੀ ਮੁੱਦਾ ਸਭ ਤੋਂ ਵੱਡਾ ਹੈ।
ਹਾਂਜੀ, Punjab.
ਹੋਰ ਕੋਈ ਮੁੱਦਾ ਨਹੀਂ ਇੱਥੇ ਜਿਹਦੇ ਨੌ- ਭਾਵੇਂ ਬੇਰੁਜ਼ਗਾਰੀ ਮੁੱਦਾ ਹੋਵੇ, ਉਸ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੋਵੇ?
ਹਾਂਜੀ।
ਹੂੰ
ਵੀ ਜ਼ਿਆਦਾ ਕਰਤਾ ਸਗੋਂ ਖੁੱਲ੍ਹ ਬਾਹਰ ਕਰਤੀ ਨਾ ਨਸ਼ਾ, ਸਗੋਂ ਖੁੱਲ੍ਹ ਬਾਹਰ ਕਰਤੀ ਇਹਨਾਂ ਨੇ ਤੇ ਘਰਾਂ ਦੇ ਘਰ ਉੱਜੜ ਗਏ ਨਸ਼ੇ ਨਾਲ ਤੇ ਉਜਾੜ ਦਿੱਤੇ।
ਹਾਂਜੀ। ਹੂੰ ਹੂੰ
ਉਹ ਤੇ ਰੋਕਦੇ ਨੀ, ਰੋਕਣ ਉਹ ਸਰਕਾਰ ਰੋਕਦੀ ਨਹੀਂ ਤੇ ਹੋਰ ਕੰਮ ਸਰਕਾਰ ਪੁੱਠੇ ਕਰਦੀ ਫਿਰਦੀ ਆ।
ਹੂੰ ਕਿਉਂਕਿ ਇਹ ਨਸ਼ੇ ਦੇ ਨਾਲ ਕਹਿੰਦੇ ਨਾ ਕਿ ਪਰਿਵਾਰ ਦੇ ਪਰਿਵਾਰ ਵੀ ਟੁੱਟ ਜਾਂਦੇ ਨੇ, ਸਭ ਕੁਝ ਹੁੰਦਾ।
ਆਹੋ, ਟੁੱਟੇ, ਬਹੁਤ ਟੁੱਟੇ ਆ। ਸਾਡਾ ਖੁਦ ਆਪਦਾ ਘਰ ਕਰਕੇ ਮੈਂ ਕਿਸੇ ਨੂੰ ਕੀ ਆਖਣਾ।
ਹੂੰ ਕੀ ਹੋਇਆ ਕੀ ਸੀਗਾ?
ਆਹੋ, ਨਸ਼ਾ ਹੀ ਜ਼ਿਆਦਾ ਚਿੱਟਾ ਜਿਹਨੂੰ ਚਿੱਟਾ ਹੁੰਦਾ ਵੇਚਦੇ। ਸਰਕਾਰ ਹੋਰ ਸਾਰਾ ਕੰਮ ਕਰ ਸਕਦੀ ਆ ਤੇ ਨਸ਼ਾ ਕਿਉਂ ਨਹੀਂ ਬੰਦ ਕਰ ਸਕਦੀ? ਲੋੜਬੰਦੀ ਰਾਤੋਂ ਰਾਤ ਸਰਕਾਰ ਨੇ ਕਰ ਦਿੱਤਾ ਤੇ ਉਹ ਕਿਸ ਤਰ੍ਹਾਂ ਹੋ ਗਈ ਤੇ ਨਸ਼ਾ ਕਿਉਂ ਨਹੀਂ ਬੰਦ ਕਰ ਸਕਦੀ?
ਕਰ ਸਕਦੀ ਕਰਨਾ ਹੋਵੇ ਤੇ, ਪਰ ਕਰਦੀ ਕਿਉਂ ਨਹੀਂ ਆ?
ਹੂੰ
ਵੋਟਾਂ ਵਰ ਜਦੋਂ ਲੈ ਲੈਂਦੇ, ਉਹ ਦੱਸਦੇ ਅਸੀਂ ਐਂ ਕਰ ਦੇਣਾ, ਅਸੀਂ ਜਿਉਂ ਕਰ ਦੇਣਾ, ਤੇ ਮੁੜ ਕੇ ਫਿਰ ਉਹੀ ਹਾਲ ਕਰ ਦਿੰਦੇ ਆ।
ਹੂੰ ਤਾਂ ਫਿਰ ਕੀ ਲੱਗਦਾ ਕਿ ਐਤਕੀ ਫਿਰ ਭਰੋਸੇਮੰਦ ਕੌਣ ਹੈ? ਕੀ ਲੋਕ ਉਹਨਾਂ ਨੂੰ ਵੋਟ?
ਮੈਂ ਤੇ ਭਰੋਸਾ ਰਹਿ ਗਿਆ ਨਹੀਂ ਕਿਸੇ ਤੇ ਵੀ, ਭਰੋਸਾ ਹੈ ਹੀ ਨਹੀਂ ਕਿਸੇ ਤੇ ਵੀ, ਭਰੋਸਾ ਕਰਨਾ ਚਾਹੀਦਾ ਹੀ ਨਹੀਂ ਕਿਤੇ ਵੀ।
ਹੂੰ ਹੂੰ ਸਮੁੰਦਰ ਤੁਹਾਡੇ ਕਹਿ ਰਹੇ ਕਿ ਵੋਟਰਾਂ ਦਾ ਭਰੋਸਾ ਜਿਹੜਾ ਉਹ ਨਹੀਂ ਰਹਿ ਗਿਆ, ਕਿਉਂਕਿ ਇੱਕ ਵੱਡਾ ਮੁੱਦਾ ਜਿਹੜਾ ਨਸ਼ੇ ਦਾ ਵਾਅਦਾ ਜਾਂ ਦਾਅਵਾ ਹਰ ਇੱਕ ਉਮੀਦਵਾਰ ਕਰਦਾ, ਪਰ ਕਹਿੰਦੇ ਜਦੋਂ ਮੌਕਾ ਆਂਦਾ ਉਦੋਂ ਕੋਈ ਸੁਣਦਾ ਨਹੀਂ ਹੈਗਾ।
ਆਹੋ।
ਸੋ ਲੋਕ ਉਸ ਤੋਂ ਵੀ ਕਾਫੀ ਖਫਾ ਨੇ। ਇੱਧਰ ਵੀ ਮਾਤਾ ਜੀ ਬੈਠੇ ਨੇ, ਜ਼ਰੂਰ ਗੱਲਬਾਤ। ਮਾਤਾ ਜੀ, ਤੁਹਾਡਾ ਕੀ ਨਾਂ ਹੈ ਜੀ?
ਸਰਬਜੀਤ ਕੌਰ।
ਤੁਸੀਂ ਕਿੱਥੇ ਰਹਿਣ ਵਾਲੇ ਹੋ ਮੈਡਮ ਜੀ?
ਅਸੀਂ ਤੇ ਅਜਨਾਲੇ ਦੇ ਰਹਿਣ ਵਾਲੇ।
ਅਜਨਾਲੇ ਦੇ ਰਹਿਣ ਵਾਲੇ ਹੋ। ਹਲਕਾ ਤੁਹਾਡਾ ਅੰਮ੍ਰਿਤਸਰ ਪੈਂਦਾ ਹੈ ਲੋਕ ਸਭਾ ਦਾ। ਅੰਮ੍ਰਿਤਸਰ ਦੇ ਕਿਸ ਤਰੀਕੇ ਨਾਲ ਹਾਲਾਤ ਨੇ? ਕੀ ਕਹਿੰਦੀ ਉੱਥੇ ਦੀ ਜਨਤਾ, ਕੀ ਕਹਿੰਦੀ ਉੱਥੇ ਦੇ ਮੁੱਦੇ?
ਜਨਤਾ ਇਹੋ ਕੁਛ ਕਹਿੰਦੀ ਆ ਵੀ ਇਹਨਾਂ ਨੇ ਸੁਧਾਰ ਨਹੀਂ ਕੀਤਾ, ਨਸ਼ਾ ਬਹੁਤ ਵਿਕਣ ਡਿਆ ਸ਼ਰੇਆਮ।
ਅੱਛਾ, ਅੰਮ੍ਰਿਤਸਰ 'ਚ ਵੀ ਇਹੀ ਹਾਲ ਹੈ?
ਹਾਂ, ਸਾਰੇ ਇਦਾਂ ਹੀ ਜੇ, ਬੱਚੇ ਲੋਕਾਂ ਦੇ ਮਰਦੇ ਜਾਣ ਡੇ, ਨੌਜਵਾਨ ਮਾਵਾਂ ਵਿਚਾਰੀਆਂ ਰੋਂਦੀਆਂ ਫਿਰਦੀਆਂ, ਤੇ ਸੁਧਾਰ ਕੋਈ ਨਹੀਂ ਆ, ਸੁਧਾਰ ਨਹੀਂ ਕੀਤਾ ਇਹ ਸਰਕਾਰ ਨੇ ਵੀ।
ਹੂੰ ਹੂੰ ਮਹਿਲਾਵਾਂ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੈ ਖਾਸ ਕਰਕੇ ਦੇਖਿਆ ਜਾਵੇ ਤਾਂ?
ਸਮੱਸਿਆ ਇਹੋ ਹੀ ਆ, ਦੁਖੀ ਵਿਚਾਰੀਆਂ ਬੱਚਿਆਂ ਦੇ ਹੱਥੋਂ ਕੋਈ ਮਰਦਾ ਜਾਂਦਾ, ਕੋਈ ਖਾ ਖਾ ਕੇ ਘਰਾਂ ਦੇ ਨੁਕਸਾਨ ਕਰੀ ਜਾਣ ਡਏ ਆ, ਆਪਣੇ ਜੀ ਮਾਰੀ ਜਾਣ ਡਏ ਆ ਨਸ਼ੇ ਹੱਥੋਂ, ਵੀ ਸਾਨੂੰ ਪੈਸੇ ਚਾਹੀਦੇ, ਜੀਆਂ ਦੀ ਲੋੜ ਨਹੀਂ ਸਾਨੂੰ।
ਹੂੰ ਹੂੰ
ਕੀ ਬਣ ਡਿਆ ਦੁਨੀਆ ਤੇ, ਇਹੋ ਕੁਛ ਬਣ ਡਿਆ। ਇਹ ਸਾਰੀ ਇਹ ਸਰਕਾਰ ਦੀ ਆ ਕਾਰਨਾਮੇ ਸਾਰੇ, ਹਟਾਵੇ ਤੇ ਹਟਾ ਸਕਦੇ ਆ।
ਹੂੰ ਸੋ ਕਹਿ ਰਹੇ ਹੂੰ
ਹਾਂ, ਹਟਾਇਆ ਨਹੀਂ ਇਹਨਾਂ ਨੇ, ਇਹਨਾਂ ਨੇ ਸਗੋਂ ਵਧਾਇਆ ਆ।
ਹੂੰ ਮਾਵਾਂ ਦੇ ਦੁੱਖੜੇ ਵੱਧ ਗਏ ਨੇ, ਹਨਾ, ਇਸ ਕਰਕੇ?
ਮਾਵਾਂ ਦੇ ਦੁੱਖੜੇ, ਕੋਈ ਗੋਲੀਆਂ ਮਾਰ ਮਾਰ ਮਾਰੀ ਜਾਂਦੇ ਆ ਘਰੀਂ ਵੜ ਵੜ ਕੇ, ਕੋਈ ਲੁੱਟਾਂ ਖੋਹਾਂ ਕਰ ਕਰਕੇ ਮਾਰ ਜਾਂਦੇ ਆ, ਕੋਈ ਏਦਾਂ ਨਸ਼ਿਆਂ ਨਾਲ ਮਰੀ ਜਾਂਦੇ ਆ, ਕੋਈ ਇਹੋ ਕੁਛ ਹੋਣ ਡਿਆ ਬਸ, ਕੋਈ।
ਹੂੰ ਠੀਕ ਹੈ। ਅਸੀਂ ਖਡੂਰ ਸਾਹਿਬ ਹਲਕੇ ਦੇ ਵਿੱਚ ਆਏ ਹਾਂ। ਅਕਸਰ ਇਹ ਗੱਲ ਕਿਹਾ ਜਾਂਦਾ ਕਿ ਖਡੂਰ ਸਾਹਿਬ ਹਲਕਾ ਜਿਹੜਾ ਬਾਰਡਰ ਦਾ ਹਲਕਾ ਹੈ, ਫਿਰ ਉਸ ਦੇ ਨਾਲ ਜੁੜਿਆ ਹੋਇਆ ਸਟਿਆ ਹਲਕਾ ਹੈਗਾ ਅੰਮ੍ਰਿਤਸਰ ਦਾ। ਉਸ ਹਲਕੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡਾ ਮੁੱਦਾ ਜਿਹੜਾ ਹੈਗਾ ਉਹ ਇੱਥੇ ਨਸ਼ੇ ਦਾ ਹੀ ਮੁੱਦਾ ਦੱਸਿਆ ਜਾਂਦਾ ਹੈ। ਮਹਿਲਾਵਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਨਸ਼ੇ ਦੇ ਮੁੱਦੇ ਨੂੰ ਲੈ ਕੇ ਇੱਕ ਦੂਸਰੇ ਦੇ ਨਾਲ ਲਗਾਤਾਰ ਚਰਚਾ ਕਰਦੀਆਂ ਰਹਿੰਦੀਆਂ ਨੇ। ਸੋ ਇਹਨੂੰ ਕਿਸ ਤਰੀਕੇ ਨਾਲ ਖਤਮ ਕੀਤਾ ਜਾਵੇ, ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਮੁੱਦਾ, ਜਿਸ ਨੂੰ ਲੈ ਕੇ ਕਿ ਇਸ ਵਕਤ ਸਾਰੇ ਲੋਕ ਜਿਹੜੇ ਨੇ ਖਡੂਰ ਸਾਹਿਬ ਹਲਕੇ ਦੇ ਇਸ ਵਕਤ ਕਹਿ ਸਕਦੇ ਹਾਂ ਕਿ ਤੈਸ਼ ਦੇ ਵਿੱਚ ਨੇ ਔਰ ਕਹਿ ਰਹੇ ਨੇ ਕਿ ਇਸ ਮੁੱਦੇ ਦਾ ਜਲਦ ਤੋਂ ਜਲਦ ਜਿਹੜਾ ਹੱਲ ਹੋਣਾ ਚਾਹੀਦਾ, ਤਾਂ ਜੋ ਮਾਵਾਂ ਦੇ ਪੁੱਤ ਜਿਹੜੇ ਲਗਾਤਾਰ ਨਸ਼ੇ ਨਾਲ ਮਰ ਰਹੇ ਨੇ ਉਹਨਾਂ ਨੂੰ ਜਿਹੜਾ ਹੈ ਬਚਾਇਆ ਜਾ ਸਕੇ। ਅੱਗੇ ਵੀ ਜ਼ਰੂਰ ਚੱਲਾਂਗੇ, ਅੱਗੇ ਵੀ ਜ਼ਰੂਰ ਲੋਕਾਂ ਨਾਲ ਗੱਲਬਾਤ ਕਰਾਂਗੇ। ਹੋਰ ਵੀ ਇੱਥੇ ਲੋਕ ਨੇ ਜਿਹੜੇ ਖਾਸ ਕਰ ਇੱਥੇ ਬੈਠੇ ਹੋਏ ਨੇ, ਇੱਧਰ ਵੀ ਲੋਕ ਨੇ, ਮਾਤਾ ਨਾਲ ਜ਼ਰੂਰ ਗੱਲਬਾਤ ਕਰਾਂਗੇ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਜੀ ਤੁਹਾਡਾ?
ਦੱਸੋ ਹੁਣ ਤੁਸੀਂ ਨਾ।
ਕੀ ਨਾਂ ਜੀ ਤੁਹਾਡਾ? ਨਾਂ ਤਾਂ ਦੱਸ ਦਿਓ।
ਹਰਜੀ ਹਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ ਹਰਜੀਤ ਕੌਰ ਜੀ?
ਅਸੀਂ ਪੱਟੀ ਦੇ।
ਪੱਟੀ ਦੇ ਰਹਿਣ ਵਾਲੇ ਹੋ।
ਹਾਂਜੀ।
ਕੀ ਕਹਿੰਦੀ ਫਿਰ ਪੱਟੀ ਦੀ ਜਨਤਾ? ਅੱਜ ਕੱਲ੍ਹ ਕਹਿੰਦੇ ਮਾਤਾਵਾਂ ਜਦੋਂ ਪਹਿਲੇ ਤਾਂ ਇਕੱਲੇ ਬੰਦੇ ਹੀ ਸੱਥਾਂ 'ਚ ਬਹਿੰਦੇ ਹੁੰਦੇ, ਅੱਜ ਕੱਲ੍ਹ ਮਾਤਾਵਾਂ ਦੀ ਆਪਣੀ ਪਰਸਨਲ ਸੱਥ ਲੱਗਦੀ ਹੈ। ਮਾਤਾਵਾਂ ਦੇ ਕੀ ਦੁੱਖੜੇ ਨੇ? ਮਾਤਾਵਾਂ ਕੁਝ ਕਹਿੰਦੀਆਂ ਨੇ?
ਮੈਨੂੰ ਨਹੀਂ ਪਤਾ ਭਾਈ।
ਹੈ?
ਨਹੀਂ।
ਮਹਿਲਾਵਾਂ ਦੇ ਕੁਛ ਤਾਂ ਦ- ਦੁੱਖ ਹੋਣਗੇ, ਜਿਹੜੀਆਂ ਪ੍ਰੋਬਲਮਸ ਮਹਿਲਾਵਾਂ ਨੂੰ ਆਉਂਦੀਆਂ ਨੇ, ਫਿਰ ਭਾਵੇਂ ਘਰ ਦੀ ਰਸੋਈ ਨੂੰ ਲੈ ਕੇ ਹੋਵੇ, ਕੋਈ ਵੀ ਦਿੱਕਤ ਹੋਵੇ।
ਦੁੱਖ ਤੇ ਕੋਈ ਪੂਰੇ ਕਰ ਹੀ ਨਹੀਂ ਸਕਦਾ ਜਿਹਨੇ ਦੁੱਖ ਵਾ।
ਹਾਂ, ਦੁੱਖ ਥੋੜਾ
ਹੂੰ
ਦੁੱਖ ਨਹੀਂ ਸਰਕਾਰ ਪੂਰੇ ਕਰ ਸਕਦੀ,
ਪੂਰੇ ਹੋਣੇ।
ਹੂੰ
ਭਾਵੇਂ ਕਿਤਨਾ ਹੀ ਆ। ਆਹ ਜਿਹੜੇ ਬੱਚੇ ਸਕੂਲੇ ਆ, ਉਹ ਵੀ ਸਮੈਕਾਂ ਪੀਣ ਡਏ ਆ।
ਹੂੰ
ਇਹਦੇ ਜਿਹੜੇ ਬੱਚੇ ਜਿਹੜੇ ਉਹ ਸਮੈਕਾਂ ਮਰ ਮਰ ਮਰਦੀ ਜਾਣ ਡਏ, ਸਾਰਾ ਸੜਕ ਨੇ ਟੱਬਰ ਦੇ ਟੱਬਰ ਮਰ ਗਏ ਆ। ਹੈ ਆਹੋ, ਤੇ ਵੱਡੇ ਨਿੱਕਿਆਂ ਨੂੰ ਕੋਈ ਪੁੱਛਦਾ ਨਹੀਂ ਗਾ, ਵੱਡਿਆਂ ਦੇ ਐ ਗੁਪਤੀ ਬਸ ਕੰਮ ਹੋਣ ਡਏ ਆ, ਗੁਪਤੀ ਕੰਮ ਹੋਣ ਡਏ ਆ ਸਭ ਕੁਛ।
ਹੂੰ ਹੂੰ ਹੂੰ
ਭਾਵੇਂ ਕਿਸੇ ਦਾ ਮਨ ਬੰਦਾ ਮਰ ਜਾਵੇ, ਭਾਵੇਂ ਜੋ ਮਰਜ਼ੀ, ਭਾਵੇਂ ਜਿਹਦੇ ਮਰਜ਼ੀ ਚਲ ਜਾਣਾ ਮੰਤਰੀ ਦੇ, ਕੁਛ ਨਹੀਂ ਸੁਣਦਾ ਕੋਈ ਵੀ।
ਹੂੰ
ਆਹ ਵਾਧੂਆਂ ਦੇ ਵਾਧੂਆਂ ਦੇ ਗਏ, ਵਾਧੂਆਂ ਦੇ ਗਏ ਆ।
ਹੂੰ ਤੁਸੀਂ ਗਏ ਕਿਸੇ ਕੋਲੋਂ ਗੱਲਬਾਤ ਕੀਤੀ ਹੈ?
ਹਾਂ, ਕੋਈ ਨਹੀਂ ਸੁਣ ਸੁਣਦਾ ਨਹੀਂ।
ਹੂੰ ਤੇ ਉਹ ਕੀ ਜਵਾਬ ਕੀ ਦਿੰਦੇ ਨੇ ਫਿਰ?
ਕਰਾਂਗੇ ਕਰਾਂਗੇ ਕਰਾਂਗੇ, ਪੂੰਝਾ ਪੂੰਝ ਘੱਤਿਆ ਤੇ ਮੁੜ ਕੇ ਚੱਲ ਵੋਟਾਂ ਲੈਣ ਨੂੰ ਆਓ।
ਹੂੰ
ਦਸ ਜਾਣੇ ਉਧਰ ਚਲੇ ਗਏ, ਦਸ ਜਾਣੇ ਉਧਰ ਚਲੇ ਗਏ ਤੇ ਚੱਲ ਸਤ ਸਤਨਾਮ ਵਾਹਿਗੁਰੂ, ਪੋਚੇ ਫੇਰ ਕੱਤਿਆ
ਹੂੰ ਹੂੰ ਮਤਲਬ ਮ- ਮਸਲੇ ਕਹਿੰਦੇ ਵਾਅਦੇ ਕਰ ਦਿੰਦੇ, ਉਸ ਤੋਂ ਬਾਅਦ ਪੋਚੇ ਫੇਰ ਦਿੰਦੇ ਉਸ ਤੇ ਹੈ।
ਤੇ ਹੋਰ ਪੋਚੇ ਫੇਰ ਦਿੰਦੇ ਤੇ
ਤੇ ਫਿਰ ਐਤਕੀ ਵੋਟ ਕਿਹਨੂੰ ਪਾਉਂਗੇ, ਭਰੋਸਾ ਕਿਸ ਤੇ ਕਰੋਗੇ ਫਿਰ?
ਮਹਾਰਾਜ ਤੇ ਬਸ।
ਹੂੰ ਸੱਚੇ ਮਹਾਰਾਜ ਤੇ?
ਹਾਂ,
ਮਹਾਰਾਜ ਦਾ ਨਾਂ ਲੈ ਕੇ ਜਿਹਨੂੰ ਪਾਤੀ ਪਾਤੀ।
ਪਾਤੀ। ਹਾਂ,
ਫਿਰ ਮੁੱਦੇ ਮਹਾਰਾਜ ਮਹਾਰਾਜ ਦਾ ਕਹਿੰਦਾ ਨਾ ਕਿ ਜੇ ਤੁਸੀਂ ਆਪ ਦੀ ਮਦਦ ਕਰੋਗੇ ਤਾਂ ਹੀ ਮੈਂ ਤੁਹਾਡੀ ਮਦਦ ਕਰੂੰਗਾ, ਔਰ ਮਹਾਰਾਜ ਜੀ ਦੇ ਕੇ
ਮਹਾਰਾਜ ਦੀ ਕੰਡ ਆ, ਮਹਾਰਾਜ ਆਪੇ ਕਰੂਗਾ ਕਿ ਜੇ ਉਹ ਨਹੀਂ ਬਾਂਹ ਫੜਦੇ, ਮਹਾਰਾਜ ਤੇ ਹੈਗਾ ਹੀ ਆ ਨਾ ਆਪਣੀ ਫੜਨ ਵਾਲਾ।
ਹੂੰ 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 ਠੀਕ ਆ, ਵੋਟਾਂ ਤਾਂ ਪੈਣੀਆਂ ਨੇ ਹਨਾ, ਵੋਟ ਪਾਉਂਗੇ?
ਮਹਾਰਾਜ ਆਪਣੀ ਫੜਨ ਵਾਲਾ ਹੈਗਾ ਹੀ ਆ। ਹਾਂ,
ਜ਼ਰੂਰ ਪਾਉਂਗੇ ਫਿਰ ਹਨਾ?
ਚਲੋ ਵੋਟਾਂ ਦੇ ਮਹਾਰਾਜ ਹੀ ਆ, ਤੈਨੂੰ ਜਾਣਦਾ ਹੋਣਾ ਭਈ, ਉਹ ਤੇ ਉਹਨੂੰ ਪਤਾ ਵਾ ਸੱਚੇ ਪਾਤਸ਼ਾਹ ਨੂੰ।
ਹੂੰ ਹੂੰ ਠੀਕ ਹੈ। ਸੋ ਮੁੱਦਾ ਜਿਹੜਾ ਸਭ ਤੋਂ ਵੱਡਾ ਖਡੂਰ ਸਾਹਿਬ ਹਲਕੇ ਦਾ ਮੁੱਦਾ ਜਿਹੜਾ ਇਹੀ ਹੈ, ਨਸ਼ੇ ਦਾ ਮੁੱਦਾ, ਜਿਸ ਨੂੰ ਲੈ ਕੇ ਤੁਸੀਂ ਸੁਣਿਆ ਹਰ ਇੱਕ ਮਾਂ ਜਿਹੜੀ ਆਪਣਾ ਦੁੱਖੜਾ ਸੁਣਾ ਰਹੀ ਹੈ, ਹਰ ਇੱਕ ਭੈਣ ਆਪਣਾ ਦੁੱਖੜਾ ਸੁਣਾ ਰਹੀ ਹੈ। ਕਹਿ ਰਹੇ ਨੇ ਕਿ ਘਰਾਂ ਦੇ ਘਰ ਪੱਟੇ ਗਏ, ਨੌਜਵਾਨ ਦੇ ਨੌਜਵਾਨ ਜਿਹੜੇ ਨਸ਼ੇ 'ਚ ਉੱਜੜ ਗਏ। ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਕਿਸ ਤਰੀਕੇ ਖਤਮ ਹੋਏਗਾ? ਕਹਿੰਦੇ ਨੇ ਵੋਟ ਉਸੇ ਨੂੰ ਪਏਗੀ ਜਿਹੜਾ ਇਸ ਮੁੱਦੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰੇਗਾ, ਇਸ ਦਾ ਹੱਲ ਕੱਢੇਗਾ। ਪਰ ਕੀ ਵਾਕਈ ਇਸ ਦਾ ਹੱਲ ਜਲਦ ਤੋਂ ਜਲਦ ਹੋ ਸਕਦਾ ਹੈ? ਇਹ ਆਪਣੇ ਆਪ ਦੇ ਵਿੱਚ ਹਾਲੇ ਵੀ ਇੱਕ ਵੱਡਾ ਸਵਾਲ ਖਡੂਰ ਸਾਹਿਬ ਹਲਕੇ ਤੇ ਬਣਿਆ ਹੋਇਆ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿਦ ਨੂਰਾ, living India news, ਪੱਟੀ।